ਪੰਜਾਬ ਕਾਂਗਰਸ ਦੇ ਵਿੱਚ ਇਸ ਵਕਤ ਤਰਥੱਲੀ ਮੱਚੀ ਹੋਈ ਆ। ਨਵਜੋਤ ਕੌਰ ਸਿੱਧੂ ਦੇ ਬਿਆਨਾਂ ਤੋਂ ਬਾਅਦ ਸਿਆਸਤ ਕਿਸ ਤਰੀਕੇ ਪੰਜਾਬ ਕਾਂਗਰਸ ਦੇ ਵਿੱਚ ਗਰਮਾ ਜਾਂਦੀ ਹੈ, ਆਪਸ ਦੇ ਵਿੱਚ ਖਿੱਚੋਤਾਣ ਚੱਲਦੀ ਹੈ, ਇਹ ਸਾਰਾ ਕੁਝ ਸਭ ਨੇ ਦੇਖਿਆ। ਪਰ ਇਸ ਸਭ ਦੇ ਵਿਚਾਲੇ ਹੁਣ ਦੀ ਇੱਕ ਅਹਿਮ ਤਸਵੀਰ ਆ, ਜਿੱਥੇ ਨਵਜੋਤ ਕੌਰ ਸਿੱਧੂ ਮੀਡੀਆ ਦੇ ਵਿੱਚ ਆ ਕੇ ਦਾਅਵੇ ਕਰ ਰਹੇ ਸੀ ਕਿ ਮੇਰੇ ਨਾਲ ਕਾਂਗਰਸ ਦੇ 70% ਲੋਕ ਨੇ, ਤੇ ਇਸ ਦੇ ਵਿਚਾਲੇ ਇਸ ਵਕਤ ਅੰਮ੍ਰਿਤਸਰ ਦੇ ਵਿੱਚ ਜਿਹੜੀ ਨਵਜੋਤ ਕੌਰ ਸਿੱਧੂ ਦੀ ਰਿਹਾਇਸ਼ ਹੈ ਜਾਂ ਫਿਰ ਉਹਨਾਂ ਦਾ ਦਫ਼ਤਰ ਆ, ਉੱਥੇ ਨਵਜੋਤ ਕੌਰ ਸਿੱਧੂ ਉਹਨਾਂ ਦੇ ਵੱਲੋਂ ਇੱਕ ਅਹਿਮ ਬੈਠਕ ਬੁਲਾ ਲਈ ਗਈ ਆ। ਮੀਟਿੰਗ ਕੀਤੀ ਜਾ ਰਹੀ ਹੈ ਆਪਣੇ ਵਰਕਰਾਂ ਦੇ ਨਾਲ ਜਾਂ ਫਿਰ ਜਿਹੜੀ ਲੀਡਰਸ਼ਿਪ ਉਹਨਾਂ ਦੇ ਨਾਲ, ਜਿਸ ਦੀ ਕਿ ਇੱਕ ਐਕਸਕਲੂਸਿਵ ਤਸਵੀਰ ਆ ਜਿਹੜੀ ਉਹ ਵੀ ਨਿਕਲ ਕੇ ਸਾਹਮਣੇ ਆ, ਜਾਣੀ ਕਿ ਕੋਈ ਨਾ ਕੋਈ ਵੱਡਾ ਧਮਾਕਾ ਨਵਜੋਤ ਕੌਰ ਸਿੱਧੂ ਹੋਣਾਂ ਦੇ ਵੱਲੋਂ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਦੇ ਜਿਹੜੇ ਪਤੀ ਨਵਜੋਤ ਸਿੰਘ ਸਿੱਧੂ ਉਹ ਵੀ ਇਸ ਵਕਤ ਸਿੱਧਾ ਮੁੰਬਈ ਤੋਂ ਅੰਮ੍ਰਿਤਸਰ ਪਹੁੰਚ ਚੁੱਕੇ ਨੇ, ਅੰਮ੍ਰਿਤਸਰ ਰਿਹਾਇਸ਼ ਦੇ ਉੱਪਰ ਮੌਜੂਦ ਨੇ। ਤੇ ਉਧਰਲੇ ਪਾਸੇ ਨਵਜੋਤ ਕੌਰ ਸਿੱਧੂ ਨੇ ਬਹੁਤ ਸਾਰੇ ਕਾਉਂਸਲਰ ਜਾਂ ਫਿਰ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਅਹਿਮ ਬੈਠਕ ਸੱਦੀ ਹੋਈ ਹੈ। ਇਸੇ ਪਾਸੇ ਜਿੱਥੇ ਨਵਜੋਤ ਕੌਰ ਸਿੱਧੂ ਨੇ ਤਿੱਖੇ ਨਿਸ਼ਾਨੇ ਨੇ ਰਾਜਾ ਵੜਿੰਗ ਦੇ ਉੱਪਰ ਸਾਧੇ ਨੇ, ਉਹਨਾਂ ਕਿਹਾ ਕਿ ਤੁਸੀਂ ਲਗਾਤਾਰ ਕਾਂਗਰਸ ਪਾਰਟੀ ਦੇ ਖਿਲਾਫ ਕੰਮ ਕਰ ਰਹੇ ਹੋ, ਉਮੀਦਵਾਰਾਂ ਨੂੰ ਹਰਾਉਂਦੇ ਹੋ, ਦੂਜੀ ਪਾਰਟੀਆਂ ਦੇ ਵਿੱਚ ਜਾਣ ਲਈ ਮਜਬੂਰ ਕਰਦੇ ਹੋ। ਤੇ ਨਾਲ ਇਹ ਵੀ ਗੱਲ ਆਖੀ ਸੀ ਕਿ ਅੰਮ੍ਰਿਤਸਰ ਦੇ ਸਾਰੇ 5 ਵਿਧਾਇਕ ਉਹਨਾਂ ਦੇ ਖਿਲਾਫ ਨੇ, ਜਿਸ ਨੂੰ ਤੁਸੀਂ ਪ੍ਰਧਾਨ ਬਣਾਇਆ। ਇਸ ਤਰੀਕੇ ਦੀ ਟਿੱਪਣੀ ਕੀਤੀ ਕਿ 34 ਸੀਨੀਅਰ ਲੀਡਰਾਂ ਨੂੰ ਛੱਡ ਕੇ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਗਿਆ। ਤੇ ਇਸ ਦੇ ਵਿਚਾਲੇ ਇੱਕ ਅਹਿਮ ਤਸਵੀਰ ਆ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਬਿਆਨ ਦਿੰਦੇ ਨੇ ਕਿ ਜਿਹੜਾ ਪਾਰਟੀ ਦੇ ਖਿਲਾਫ ਗਤੀਵਿਧੀਆਂ ਕਰੇਗਾ, ਸ਼ਰਾਰਤਾਂ ਕਰੇਗਾ, ਅਨੁਸ਼ਾਸਨਹੀਣਤਾ ਕਰੇਗਾ, ਉਸ ਦੇ ਉੱਪਰ ਕਾਰਵਾਈ ਕੀਤੀ ਜਾਵੇਗੀ। ਰਾਜਾ ਵੜਿੰਗ ਨੇ ਗੱਲ ਆਖੀ ਕਿਉਂਕਿ ਨਵਜੋਤ ਕੌਰ ਸਿੱਧੂ ਨੇ ਜਿਹੜੇ ਸਸਪੈਂਡ ਵੀ ਕਰ ਦਿੱਤੇ ਗਏ ਨੇ ਪੰਜਾਬ ਕਾਂਗਰਸ ਕਮੇਟੀ ਤੋਂ। ਤੇ ਇਸ ਵਕਤ ਨਵਜੋਤ ਕੌਰ ਸਿੱਧੂ ਨੇ ਇੱਕ ਅਹਿਮ ਬੈਠਕ ਬੁਲਾਈ ਹੋਈ ਹੈ, ਮੀਟਿੰਗ ਕੀਤੀ ਜਾ ਰਹੀ ਹੈ। ਇਸ ਮੀਟਿੰਗ ਦੇ ਵਿੱਚ ਕੋਈ ਵੀ ਵੱਡਾ ਫੈਸਲਾ ਨਵਜੋਤ ਕੌਰ ਸਿੱਧੂ ਹੋਣਾਂ ਦੇ ਵੱਲੋਂ ਲਿਆ ਜਾ ਸਕਦਾ, ਵੱਡੀ ਸਿਆਸਤ ਕਾਂਗਰਸ ਦੀ ਹਿਲਾਈ ਜਾ ਸਕਦੀ ਆ। ਕੀ ਜਿਹੜਾ ਕਾਂਗਰਸ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਕੋਈ ਵੱਡਾ ਧਮਾਕਾ ਕਰਨਗੇ ਜਾਂ ਕਿਸੇ ਹੋਰ ਪਾਰਟੀ ਦਾ ਰੁਖ ਕਰਨਗੇ, ਸਾਰਾ ਕੁਝ ਦੇਖਣ ਵਾਲਾ ਹੋਵੇਗਾ। ਪਰ ਇਸ ਵਕਤ ਅਹਿਮ ਤਸਵੀਰ ਆ ਕਿ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਦੀ ਸਿਆਸਤ ਗਰਮਾ ਕੇ ਰੱਖ ਦਿੱਤੀ ਹੈ।